ਸਿੱਖ ਇਤਿਹਾਸ ਤੇ ਫਿਲਮ ਬਣਾਈ ਆ, ਤਾਂ ਸਾਰਾ ਪੰਜਾਬ ਇਸ ਮੂਵੀ ਨੂੰ ਦੇਖਣ ਆ ਰਿਹਾ। ਹਾਊਸਫੁੱਲ ਚੱਲ ਰਹੇ ਨੇ, ਅੱਜ ਦੂਜਾ ਦਿਨ ਵੀ ਆ। ਔਰ ਦੇਖੋ ਕਿ ਜੇ ਤੁਸੀਂ ਗੁਰੂ ਵਾਲੀ ਗੱਲ ਕਰੋਗੇ ਤਾਂ ਸਾਡੇ ਬੱਚੇ, ਸਾਡੇ ਪਰਿਵਾਰ ਗੁਰੂ ਵਾਲੀ ਗੱਲ ਸੁਣਨ ਨੂੰ ਤਿਆਰ ਆ। ਰਜਨੀ ਮੂਵੀ ਹਾਊਸਫੁੱਲ ਚੱਲ ਰਿਹਾ ਔਰ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਕਿ ਸਾਡੇ ਸਮਾਜ ਨੂੰ ਇਤਿਹਾਸ ਨਾਲ ਜੋੜਿਆ ਜਾ ਰਿਹਾ। ਔਰ ਅਸੀਂ ਬਹੁਤ ਧੰਨਵਾਦੀ ਹਾਂ ਡਾਇਰੈਕਟਰਾਂ ਦੇ, ਜਿਹੜੇ ਐਕਟਰਾਂ ਦੇ, ਜਿਨ੍ਹਾਂ ਵਿੱਚ ਕੰਮ ਕੀਤਾ ਵਾ, ਕਿ ਉਹਨਾਂ ਨੇ ਗੁਰੂ ਵਾਲੀ ਗੱਲ ਕੀਤੀ ਆ, ਕਿਉਂਕਿ ਹੋਰ ਨੱਚਣ ਟੱਪਣ ਨੂੰ ਛੱਡ ਕੇ ਉਹਨਾਂ ਨੇ ਗੁਰੂ ਇਤਿਹਾਸ ਵੱਲ ਧਿਆਨ ਲਿਆਂਦਾ ਵਾ। ਔਰ ਅਸੀਂ ਆਸ ਕਰਦੇ ਹਾਂ ਕਿ ਜੇ ਗਾਂਹ ਵੀ ਇਹੋ ਜਿਹੀਆਂ ਮੂਵੀਆਂ ਆਈਆਂ ਜਿਹਦੇ ਵਿੱਚ ਗੁਰੂ ਦੀ ਗੱਲ ਹੋਵੇ, ਗੁਰੂ ਦੇ ਇਤਿਹਾਸ ਦੀ ਗੱਲ ਹੋਵੇ, ਤਾਂ ਸਾਰਾ ਪੰਜਾਬ ਆਪ ਅੱਗੇ ਆ ਕੇ ਇਹਨਾਂ ਮੂਵੀਆਂ ਦਾ ਸਾਥ ਦੇਵੇ, ਇਹਨਾਂ ਹਰ ਉਸ ਕੰਮ ਦਾ ਸਾਥ ਦੇਵੇ ਜਿੱਥੇ ਗੁਰੂ ਦੀ ਗੱਲ ਹੁੰਦੀ ਆ। ਸੋ ਬਹੁਤ ਵਧੀਆ ਗੱਲ ਆ, ਰਜਨੀ ਮੂਵੀ ਹਾਊਸਫੁੱਲ ਆ ਔਰ ਸਾਰਾ ਪੰਜਾਬ ਅੰਮ੍ਰਿਤਸਰ ਦੇ ਵਿੱਚ ਜਿੰਨੇ ਵੀ ਪਰਿਵਾਰ ਨੇ ਪਿੰਡਾਂ ਤੋਂ ਚੱਲ ਕੇ, ਸ਼ਹਿਰਾਂ ਚੱਲ ਕੇ ਰਜਨੀ ਮੂਵੀ ਦੇਖਣ ਆ ਰਹੇ ਆ, ਉਹ ਬਹੁਤ ਹੀ ਖੁਸ਼ੀ ਦੀ ਗੱਲ ਆ। ਸੋ ਜਿਹੜਾ ਵੀ ਸਾਡੇ ਗੁਰੂਆਂ ਦੀ ਗੱਲ ਕਰੂਗਾ, ਅਸੀਂ ਉਹਦਾ ਸਾਥ ਦੇਣ ਲਈ ਬਿਲਕੁਲ ਤਿਆਰ ਬਰ ਤਿਆਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।